ਸਪੈਸ਼ਲੀ sunil jakhar ਨੂੰ ਅਪੀਲ ਕਰੂੰਗਾ, ਜਾਖੜ ਸਾਹਿਬ, ਗੱਲਾਂ ਤੁਸੀਂ ਬਹੁਤ ਵੱਡੀਆਂ ਕਰਦੇ, ਤੁਹਾਡੀ ਪਾਰਟੀ ਦੇ ਨੁਮਾਇੰਦੇ ਨੇ ਚਾਰਜ ਲਾਇਆ, ਸੈਂਟਰ ਵਿੱਚ ਤੁਸੀਂ ਹੋ, ਆਓ ਵੇਖੀਏ ਕੋਈ ਤੁਹਾਡੀ ਏਜੰਸੀ ਇੰਟਰਵੀਨ ਕਰਦੀ ਕਿ ਨਹੀਂ। ਪੰਜਾਬ ਨੂੰ ਬਚਾਉਣਾ ਵੀ ਚਾਹੁੰਦੇ ਹੋ ਕਿ ਪੰਜਾਬ ਨੂੰ ਗੰਧਲਾ ਹੀ ਕਰਨਾ ਚਾਹੁੰਦੇ ਹੋ, ਜਿਸ ਕਿਸਮ ਦੇ ਤੁਹਾਡੇ ਐਕਟ ਨੇ ਬੀਜੇਪੀ ਦੇ? ਆਓ ਵੇਖੀਏ, ਸਾਡੇ ਕੋਲ ਤਾਂ ਹੈ ਕੁਝ ਨਹੀਂ। ਵੇਖੋ, ਪਹਿਲੇ ਦਿਨੋਂ ਹੀ ਮੈਂ ਗੱਲ ਅਸੈਂਬਲੀ 'ਚ ਵੀ ਕਹਿੰਦਾ ਰਿਹਾ, ਅੱਜ ਵੀ ਮੈਂ ਕਹਿ ਰਿਹਾ, ਪੋਲੀਟੀਕਲ ਪ੍ਰੋਟੈਕਸ਼ਨ ਤੋਂ ਬਿਨਾਂ ਇਹ ਕੰਮ ਨਹੀਂ ਹੋ ਸਕਦਾ। ਇਹ ਗੱਲ ਸਾਬਤ ਹੋ ਚੁੱਕੀ ਹੈ। ਇਹਦੇ ਵਿੱਚ ਜਿੰਨੀਆਂ ਲਾਅ ਐਨਫੋਰਸਿੰਗ ਏਜੰਸੀਜ਼ ਨੇ, ਭਾਵੇਂ ਪੁਲਿਸ ਹੈ, ਸਾਰਾ ਇਹਨਾਂ ਤੋਂ ਬਿਨਾਂ ਤਾਂ ਕੋਈ ਕੰਮ ਹੀ ਨਹੀਂ ਹੋ ਸਕਦਾ। ਤੋ ਕਿਰਪਾ ਕਰਕੇ ਤੁਸੀਂ ਸਾਥ ਦਿਓ। ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਸੈਂਟਰ 'ਚ ਵੀ ਤੁਸੀਂ ਵੇਖਿਆ ਤੇ ਇੱਥੇ ਵੀ ਵੇਖਿਆ, ਤੇ ਮੈਂ ਇੱਥੇ ਆਈਪੀਜੀ ਸਪੈਸ਼ਲੀ sunil jakhar ਨੂੰ ਅਪੀਲ ਕਰੂੰਗਾ, ਜਾਖੜ ਸਾਹਿਬ, ਗੱਲਾਂ ਤੁਸੀਂ ਬਹੁਤ ਵੱਡੀਆਂ ਕਰਦੇ, ਤੁਹਾਡੀ ਪਾਰਟੀ ਦੇ ਨੁਮਾਇੰਦੇ ਨੇ ਚਾਰਜ ਲਾਇਆ, ਸੈਂਟਰ ਵਿੱਚ ਤੁਸੀਂ ਹੋ, ਆਓ ਵੇਖੀਏ ਕੋਈ ਤੁਹਾਡੀ ਏਜੰਸੀ ਇੰਟਰਵੀਨ ਕਰਦੀ ਕਿ ਨਹੀਂ। ਕੀ ਤੁਸੀਂ ਇਮਾਨਦਾਰੀ ਨਾਲ ਪੰਜਾਬ ਨੂੰ ਬਚਾਉਣਾ ਵੀ ਚਾਹੁੰਦੇ ਹੋ ਕਿ ਪੰਜਾਬ ਨੂੰ ਗੰਧਲਾ ਹੀ ਕਰਨਾ ਚਾਹੁੰਦੇ ਹੋ, ਜਿਸ ਕਿਸਮ ਦੇ ਤੁਹਾਡੇ ਐਕਟ ਨੇ ਬੀਜੇਪੀ ਦੇ? ਆਓ ਵੇਖੀਏ, ਸਾਡੇ ਕੋਲ ਤਾਂ ਹੈ ਕੁਝ ਨਹੀਂ, ਅਸੀਂ ਤਾਂ ਇਕੱਲੀ ਅਪੀਲ ਹੀ ਕਰ ਸਕਦੇ ਹਾਂ ਲੋਕਾਂ ਦੇ ਜ਼ਰੀਏ। ਜਾਂ ਤੇ ਮਰਦਾਂ ਵਾਲਾ ਕੋਈ ਕੰਮ ਕਰੇ ਮਾਨ, ਆਪਣੇ ਖਿਲਾਫ ਆਪ ਇਨਕੁਆਰੀ ਘੱਲੇ ਸੀਬੀਆਈ ਨੂੰ, ਆਓ ਵੇਖੀਏ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਏਗਾ। ਇੱਥੋਂ ਪਤਾ ਲੱਗ ਜਾਏਗਾ ਬਕਾਇਦਾ ਤੌਰ 5 ਤਰੀਕ ਨੂੰ ਕਿ ਕਿੰਨਾ ਕੁ ਸਾਫ਼ ਸੇ ਸੁਥਰਾ ਮਾਨ। ਇਹ ਤਾਂ ਸਾਨੂੰ ਵੀ ਪਤਾ ਜਿੰਨਾ ਕੁ ਹੈ, ਪਰ ਚਲੋ let us give him a couple of more days, ਦਿਨ ਤੇ ਦੋ ਹੀ ਰਹਿ ਗਏ ਇਹਦੇ ਵਿੱਚ। ਤੇ
ਪਰ ਬਾਜਵਾ ਸਾਹਿਬ, ਅੱਗੇ ਜਿੰਨੇ ਸਾਰੇ ਇਸ਼ੂਜ਼ ਆ, ਉਹਨਾਂ ਸਾਰਿਆਂ ਦੀ ਤਾਂ ਹਾਲੇ ਤੱਕ ਕਲੈਰਿਟੀ ਹੋਈ ਨਹੀਂ। Do you think this issue will get
ਨਹੀਂ ਮੈਡਮ, ਮੇਰੀ ਬੇਨਤੀ ਹੈ, ਅਸੀਂ ਟਾਈਮ ਦਈਏ, let be devil's advocate, let us give him 2 days more. ਇਹ ਮੈਨੂੰ 100% ਪਤਾ ਕਿ ਇੱਕ ਪਰ ਸਾਨੂੰ ਵੀ ਪਤਾ ਸੱਚਾਈ, ਬਟ ਇਹਦੀ ਸੱਚਾਈ ਕਿਹਨੇ ਦੱਸੀ ਹੈ? ਅਖੀਰ ਜਿਹੜਾ ਇਹਨਾਂ ਦਾ ਵਿਚਲਾ ਬੰਦਾ ਸੀ, ਜਿਹੜਾ ਇਹਨਾਂ ਦਾ ਬੰਦਾ ਸੀ, ਜਿਹੜਾ ਇਹਨਾਂ ਦਾ ਫਰੰਟ ਮੈਨ ਸੀ 2.5 ਸਾਲ, ਉਸ ਆਦਮੀ ਨੇ ਹੁਣ ਇਹ ਚੀਜ਼ ਸਾਰੀ ਨੰਗਿਆਂ ਕੀਤੀ, ਇਹਦਾ ਪਰਦਾ ਫਾਸ਼ ਕੀਤਾ। ਐਂਡ ਦੋਨੋਂ ਕਲੋਜ਼ੈਸਟ ਆਫ ਅਲਾਈ ਸਨ। ਇਹ ਸ਼ਹਿਰ ਦੇ ਦੁਆਬੇ ਦੇ ਇੱਕ ਅਰੋੜਾ ਤੇ ਇੱਕ ਅੰਗੁਰਾਲ, ਇੱਕੋ ਜਿਹੇ ਕੱਪੜੇ, ਇਹੋ ਜਿਹੀਆਂ ਜੈਕਟਸ ਪਾ ਕੇ ਰੱਖਦੇ ਸੀ। ਹੁਣ ਜੇ ਲੜਾਈ ਹੋਈ, ਤੁਹਾਨੂੰ ਪਤਾ ਲੜਾਈ ਕਿਹੜੀ ਗੱਲ ਤੋਂ ਹੋਈ। ਹੁਣ ਇਹ ਗੱਲ ਸਿੱਧੇ ਚਾਰਜੇਸ ਸੀਐਮਓ ਤੇ ਆਏ ਨੇ।